ਆ ਜਿਹੜੀਆਂ ਤੁਸੀਂ ਪਿਕਚਰ ਸਕਰੀਨ ਦੇ ਉੱਤੇ ਦੇਖ ਰਹੇ ਹੋ, ਇਹ ਮੇਰੀਆਂ ਇੰਡੀਆ ਦੀਆਂ ਪਿਕਚਰ ਹਨ। ਉਸ ਤੋਂ ਬਾਅਦ ਮੈਂ ਮਨੀਲੇ ਆ ਗਿਆ ਤੇ ਕੰਮਾਂ ਕਾਰਾਂ ਦੇ ਵਿੱਚ ਹਰ ਬੰਦੇ ਦੀ ਤਰ੍ਹਾਂ ਬਿਜ਼ੀ ਹੋ ਗਿਆ। ਕੰਮਾਂ ਕਾਰਾਂ ਦੇ ਵਿੱਚ ਬਿਜ਼ੀ ਹੋਣ ਕਾਰਨ ਫਿਰ ਮੈਂ ਵਰਕਆਊਟ ਕਰਨਾ ਛੱਡ ਦਿੱਤਾ। ਵਰਕਆਊਟ ਨੂੰ ਛੱਡਣ ਦੇ ਕਾਰਨ ਫਿਰ ਮੇਰੀ ਬਾਡੀ ਦੀ ਇਹ ਵਾਲੀ ਹਾਲਤ ਹੋ ਗਈ, ਜੋ ਪਿਕਚਰ ਤੁਸੀਂ ਹੁਣ ਦੇਖ ਹੀ ਰਹੇ ਹੋ। ਫਿਰ ਇਸ ਭੱਜ ਦੌੜ ਵਾਲੀ ਜ਼ਿੰਦਗੀ ਦੇ ਵਿੱਚ ਮੈਂ ਆਪਣੇ ਆਪ ਨਾਲ ਇੱਕ ਪ੍ਰੋਮਿਸ ਕੀਤਾ ਕਿ ਜੇ ਹੈਲਥ ਆ ਤਾਂ ਵੈਲਥ ਆ, ਇਸ ਲਈ ਮੈਨੂੰ ਐਵਰੀਡੇ ਵਰਕਆਊਟ ਕਰਨਾ ਹੀ ਚਾਹੀਦਾ ਆ। ਲਓ ਵੀ ਮਿੱਤਰੋ, ਹਾਜ਼ਰ ਹਾਂ ਮੈਂ ਆਪਣੀ ਇੱਕ ਹੋਰ ਵਰਕਆਊਟ ਦੀ ਵੀਡੀਓ ਲੈ ਕੇ। ਅੱਜ ਦੇ ਵਰਕਆਊਟ ਦੇ ਵਿੱਚ ਸਭ ਤੋਂ ਪਹਿਲਾਂ ਮੈਂ ਲਗਾਏ ਛਪਾਟੇ ਐਂਡ ਲੰਜਿਸ। ਲੰਜਿਸ ਦੇ ਲਈ ਮੈਂ ਆਪਣਾ 20 ਕਿਲੋ ਵਾਲਾ ਬਲਗੇਰੀਅਨ ਬੈਗ ਯੂਜ਼ ਕੀਤਾ। ਮਿੱਤਰੋ, ਉਸ ਤੋਂ ਬਾਅਦ ਮੈਂ ਕੀਤੇ ਟਾਇਰ ਫਲਿੱਪ ਦੇ 200 ਰੈਪ। ਟਾਇਰ ਫਲਿੱਪ ਮੋਟਾਪਾ ਘਟਾਉਣ ਦੇ ਲਈ ਇੱਕ ਬਹੁਤ ਹੀ ਵਧੀਆ ਐਕਸਰਸਾਈਜ਼ ਆ। ਫੇਰ ਵਾਰੀ ਆ ਗਈ ਬਲਗੇਰੀਅਨ ਬੈਗ ਸਵਿੰਗਸ ਦੀ। ਇਸ ਬੈਗ ਦੀ ਖੋਜ ਯੂਰਪ ਦੀ ਇੱਕ ਕੰਟਰੀ ਬਲਗੇਰੀਆ ਦੇ ਵਿੱਚ ਹੋਈ, ਜਿਸ ਦੇ ਕਾਰਨ ਇਸ ਬੈਗ ਦਾ ਨਾਮ ਬਲਗੇਰੀਅਨ ਬੈਗ ਪੈ ਗਿਆ। ਅਗਲੀ ਐਕਸਰਸਾਈਜ਼ ਆ ਕੇਟਲਬੈਲ ਸਵਿੰਗ। ਇਹ ਐਕਸਰਸਾਈਜ਼ ਢਿੱਡ ਦੀ ਚਰਬੀ ਨੂੰ ਘਟਾਉਣ ਦੇ ਨਾਲ ਨਾਲ ਸਰੀਰ ਦੇ ਵਿੱਚ ਜਾਨ ਪਾਉਣ ਦੇ ਲਈ ਵੀ ਬਹੁਤ ਹੀ ਵਧੀਆ ਐਕਸਰਸਾਈਜ਼ ਆ। ਅਖੀਰ ਦੇ ਵਿੱਚ ਮੈਂ ਕੀਤੇ ਮੈਡੀਸਨ ਬਾਲ ਥਰੋ। ਇਸ ਦੇ ਨਾਲ ਹੀ ਮੇਰਾ ਮਾਰਨਿੰਗ ਰੂਟੀਨ ਖਤਮ ਹੋਇਆ। ਇਸ ਤੋਂ ਬਾਅਦ ਮੈਂ ਚਲਾ ਗਿਆ ਆਪਣੀ ਜਿਜਿਤਸੂ ਦੀ ਕਲਾਸ ਦੇ ਲਈ। ਜਿਜਿਤਸੂ ਦੀ ਟ੍ਰੇਨਿੰਗ ਬਾਰੇ ਮੈਂ ਕਿਸੇ ਹੋਰ ਵੀਡੀਓ ਦੇ ਵਿੱਚ ਗੱਲ ਕਰੂੰਗਾ ਕਿ ਇਸ ਦੇ ਕੀ ਫਾਇਦੇ ਹਨ ਤੇ ਮੈਂ ਆਪਣੀ ਜਿਜਿਤਸੂ ਦੀ ਜਰਨੀ ਕਦੋਂ ਅਤੇ ਕਿਸ ਤਰ੍ਹਾਂ ਸ਼ੁਰੂ ਕੀਤੀ। ਵੀਡੀਓ ਬਣਾਉਣ ਦਾ ਮੇਰਾ ਮੇਨ ਮਕਸਦ ਇਹੀ ਹੈ ਕਿ ਜਿਹੜੇ ਮੇਰੇ ਵੀਰ ਮੋਟਾਪੇ ਦਾ ਸ਼ਿਕਾਰ ਹੋ ਕੇ ਹੋਪ ਹੀ ਛੱਡ ਗਏ ਹਨ ਕਿ ਇਹ ਢਿੱਡ ਹੁਣ ਕਦੀ ਵੀ ਨਹੀਂ ਘਟਣਾ, ਉਹਨਾਂ ਨੂੰ ਮੈਂ ਕਿਸੇ ਤਰ੍ਹਾਂ ਇਨਸਪਾਇਰ ਕਰ ਸਕਾਂ ਤਾਂ ਕਿ ਉਹ ਵੀ ਆਪਣਾ ਢਿੱਡ ਘਟਾ ਕੇ ਇੱਕ ਹੈਲਥੀ ਜੀਵਨ ਜੀ ਸਕਣ।